ਬੁਲਾ ਤਾਂ ਲਿਆ ਹੁਣ, ਇੱਕ ਮਿੰਟ ਗੱਲ ਸੁਣ ਮੇਰੀ। ਫੱਟ ਲੱਗੇ ਨੇ ਜਿਹੜੇ ਸੀਨੇ ਤੇ, ਅਸੀਂ ਸੀਂਦੇ ਸੀਂਦੇ ਮਰ ਜਾਂਗੇ। ਮਰ ਜਾਣਾ ਗਿਣਦੇ ਨੋਟ ਤੁਸਾਂ ਤੇ ਅਸੀਂ ਪੀਂਦੇ ਪੀਂਦੇ ਮਰ ਜਾਂਗੇ। ਇਹ ਮੈਂ ਕਿਸੇ ਹੋਰ ਗਾਉਣ ਵਾਲੇ ਵੱਲੋਂ ਸੁਣਾਈ ਹੈ, ਮੇਰੀ ਸੁਣ ਹੁਣ। ਇੰਨਾ ਮਸਤੀਆਂ ਦੇ ਪਵਾੜੇ ਐ, ਜਿਹੜਾ ਇੱਥੇ ਗਲਤ ਫਹਿਮੀ ਚ ਆ ਨਾ ਕਿ ਹੁਣ ਮੈਂ ਮਸਤ ਐ, ਇੰਨਾ ਮਸਤਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ। ਇਹ ਨਹੀਂ, ਇਹ ਬਦਨਾਮ ਨਹੀਂ ਹੋਣਾ ਸੀ, ਨਹੀਂ ਤਾਂ ਹਰ ਇੱਕ ਦੇ ਦਿਮਾਗ 'ਚ ਆਇਆ ਕਰਨਾ ਸੀ ਕਿ ਮਸਤ ਮਸਤ ਬਾਬਾ ਨਾਨਕ ਯਾਰ, ਮਸਤ ਉਹ ਜਿਹੜਾ ਤੱਤੀ ਤਵੀ ਤੇ ਬਹਿ ਗਿਆ, ਮਸਤ ਉਹ ਜਿਹਨੇ ਸਾਰਾ ਪਰਿਵਾਰ ਵਾਰਤਾ, ਮਸਤ ਉਹ ਜਿਹੜੇ ਬਹਿ ਕੇ ਖੱਡੀਆਂ ਹੀ ਬੁਣੀ ਗਏ ਘਰਾਂ 'ਚ, ਮਸਤ ਉਹ ਜਿਨ੍ਹਾਂ ਨੇ ਜੁੱਤੀਆਂ ਗੰਢੀਆਂ। ਤੇ ਹੁਣ ਜਦੋਂ ਮਸਤ ਦੀ ਗੱਲ ਚੱਲਦੀ ਹੈ ਤਾਂ ਪਹਿਲਾਂ ਆ ਜਾਂਦਾ ਕਿ ਨਸ਼ਾ, ਜਾਂ ਤਾਂ ਉਹ ਜ਼ੁਲਫਾ ਪੀਂਦਾ ਹੋਊ ਜਾਂ ਸ਼ਰਾਬ ਪੀਂਦਾ ਹੋਊ ਜਾਂ ਕੁਝ ਹੋਰ। ਹੁਣ ਇਹ ਇਮੇਜ ਬਣੀ ਹੋਈ ਆ, ਉਹ ਬਣਾਈ ਹੈ ਇਹਨਾਂ ਲੋਕਾਂ ਨੇ, ਇਹਨਾਂ ਲੋਕਾਂ ਨੇ ਬਣਾਈ ਹੈ, ਜਿਹੜੇ ਚਾਰ ਸੂਟੇ ਲਾ ਕੇ ਉਸ ਤੋਂ ਬਾਅਦ ਕਹਿੰਦੇ ਆ ਕਿ ਸਾਡੀ ਸਿੱਧੀ ਲੱਗੀ ਵੀ ਹੈ। ਔਰ ਅਸੀਂ ਸਾਰੇ ਉਹਨੂੰ ਬੜਾ ਪਰੋਸ ਕੇ ਲੈ ਰਹੇ ਹਾਂ। ਹਾਂ ਵੀ ਅਸੀਂ ਵੀ ਹਰੇ ਹਰੇ ਕੜੇ ਜੋ ਹੁਣ ਬਹੁਤ ਪਾਏ ਵੇ ਆ, ਕੜੇ ਪਾਏ ਵੇ ਆ। ਮੁੰਦਰਾਂ ਵਾਲਾ ਮੈਨੂੰ ਪਹਿਲਾਂ ਪਤਾ ਨਹੀਂ ਸੀ, ਉਹ ਸੁਣ ਗਈ ਉਹਦੇ ਬਾਣੀ ਚੋਂ ਲਾਈਨ ਲਾ ਕੇ ਆਪਾਂ ਸਿਆਪਾ ਹੀ ਨਿਬੇੜਤਾ। ਇੱਕੋ ਵਾਰੀ ਉਹਦੇ ਬੇਬੇ ਤੜਕੇ ਸਤਸੰਗ ਚ ਕਹਿੰਦੀ ਸੀ ਕਿ ਮੁੰਦਾ ਸੰਤੋਖ ਸਰਮ ਪਤ ਝੋਲੀ, ਗਿਆਨ ਕੀ ਕਰੇ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗਜੀਤ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜਦੋਂ ਸੁਣ ਲਿਆ ਮੈਂ ਕਿਹਾ ਚੱਕ ਨੀ ਬੇਬੇ, ਫਿਰ ਇਹਨਾਂ ਦਾ ਕੰਮ ਕੀ ਹੈ। ਇਸ ਕਰਕੇ ਭਰਾਵੋ, ਇਹ ਗਾਉਣ ਵਾਲੇ ਤਾਂ ਟਾਈਮ ਟਾਈਮ ਤੋਂ ਚੱਲਦੇ ਆਉਂਦੇ ਆ ਪਹਿਲਾਂ ਤੋਂ ਹੀ, ਔਰ ਮੈਂ ਮਰ ਜੂੰਗਾ ਹੋਰ ਬਥੇਰੇ ਆ, ਪਰ ਰੌਲਾ ਸਾਡੇ ਆਇਆਂ ਦਾ ਤਾਂ ਹੀ ਬਣਦਾ ਹੈ, ਤਾਂ ਹੀ ਬਣਦਾ ਹੈ ਕਿ ਜੇ ਇਹਨਾਂ ਚੋਂ ਕੁਝ ਲੈ ਕੇ ਜਾਈਏ। ਗਾਉਣ ਵਾਲਿਆਂ ਨੂੰ ਮਜਬੂਰ ਕਰ ਦਈਏ ਕਿ ਕੋਈ ਕੰਮ ਦੀ ਗੱਲ ਸੁਣਾ ਸਾਨੂੰ, ਕੰਮ ਦੀ ਗੱਲ ਸੁਣਾ, ਅਸੀਂ ਫਿਰ ਬੈਠਾਂਗੇ। ਔਰ ਅਸੀਂ ਕਰ ਕਰਕੇ ਨਸ਼ੇ ਪੀ ਪੀ ਕੇ ਸ਼ਰਾਬਾਂ, ਫਿਰ ਉੱਥੇ ਅਯਾਸ਼ੀਆਂ ਕਰਦੇ ਆਂ, ਅਯਾਸ਼ੀਆਂ ਕਰਦੇ ਆਂ ਫਿਰ ਅਸੀਂ ਉੱਥੇ ਲੋਕ, ਔਰ ਅਖਬਾਰਾਂ 'ਚ ਕਢਾਉਣੇ ਆ ਫਿਰ ਕਿ 10-10 20-20 ਹਜ਼ਾਰ ਦੇ ਇਕੱਠ ਹੋਏ ਸੀ। 20,000 ਕੌਣ ਸੀ ਉਹ? ਉਹ 20,000 ਕੌਣ ਸੀ ਜਿਹੜਾ ਨਸ਼ੇ 'ਚ ਗੁਲਤਾਨ ਹੋਇਆ ਸੀ, ਸ਼ੈਤਾਨ ਹੋਇਆ ਹੋਇਆ ਸੀ, ਜਿਹੜਾ ਆਪਣੇ ਗੁਰੂ ਦੀ ਮੱਤ ਨੂੰ ਛੱਡ ਕੇ ਆਪਣੇ ਮਨ ਦੀ ਮੱਤ ਨਾਲ ਉੱਥੇ ਖੇਡਾਂ ਖੇਡ ਰਿਹਾ ਹੈ। ਉਹ ਬੰਦਾ ਉਹ ਬੰਦਾ ਉਹ। ਜੇ ਅਸੀਂ ਕਹੀਏ ਨਾ ਕਿ ਕੋਈ ਕੰਮ ਦੀ ਗੱਲ ਸੁਣਾ ਸਾਨੂੰ, ਸਟੇਜ ਤੇ ਖੜਾ ਤੇਰੀ ਖਾਤਰ ਆਇਆ ਅਸੀਂ ਸਾਰੇ ਸੁਣਨ ਤੈਨੂੰ, ਪਰ ਰੌਲਾ ਸਾਨੂੰ ਉਹ ਵਧੀਆ ਲੱਗਦੇ ਆ, ਚਾਰ ਬੋਤਲ ਵੋਡਕਾ, ਉਹ ਕੀ ਰੋਜ਼ ਕਾ।
ਸਾਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਪੰਜਾਬੀਆਂ ਨੂੰ, ਸੱਚੀ ਗੱਲ ਹੈ। ਜਦੋਂ ਜਦੋਂ ਗੱਲ ਚੱਲਦੀ ਹੈ ਨਾ ਕਿ ਅਸੀਂ ਉਹਨਾਂ ਦੀ ਔਲਾਦ ਹੈ, ਅਸੀਂ ਉਹਨਾਂ ਦੀ ਔਲਾਦ ਹਾਂ ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਤਾ, ਉਸ ਤੋਂ ਬਾਅਦ ਵੀ ਕਹਿੰਦੇ ਸੀ ਕਿ ਚਾਰ ਗਏ ਤਾਂ ਕੀ ਹੋ ਗਿਆ, ਮੇਰਾ ਤਾਂ ਸਾਰਾ ਹੀ ਆ ਮੇਰਾ, ਅਸੀਂ ਉਹਨਾਂ ਦੇ ਹਾਂ। ਤਾਂ ਫਿਰ ਐਂ ਲੱਗਦਾ ਹੁੰਦਾ ਕਿ ਯਾਰ ਆਹ ਦਸਤਾਰਾਂ ਵੀ ਇੰਨੀਆਂ ਜਿਹੜੀਆਂ ਦੀਂਦੀਆਂ, ਤਾਂ ਇਹਨਾਂ ਦੇ ਪਿੱਛੇ ਕੀ ਕੁਛ ਹੈ ਹੋਰ? ਕਿੱਥੇ ਤਾਂ ਸਾਡਾ ਫਰਜ਼ ਬਣਦਾ ਸੀ, ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਅਸੀਂ ਸੋਨੇ ਦੀ ਚਿੜੀ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਛੋਟੇ ਛੋਟੇ, ਤੇ ਚਿੜੀ ਦਾ ਜਲੂਸ ਕੱਢਿਆ ਪਿਆ ਇਕੱਲੇ ਇਕੱਲੇ ਬੰਦੇ ਨੇ ਇਸ ਚਿੜੀ ਦਾ। ਸੋ ਇਸ ਕਰਕੇ ਚੌਂਕੀਦਾਰ ਦਾ ਕੰਮ ਤਾਂ ਹੋਕਾ ਦੇਣਾ ਹੈ, ਬਾਕੀ ਆਪਾਂ ਸਾਰੇ ਹੀ ਹਾਂ।